ਖੇਡਣ ਹੈ? ਲਿਆਓ, ਮੈਂ ਤੇਰਾ ਸਿਰ ਵਾਹ ਦਾਂ ਅਗਮ। ਲੈ ਲਓ ਹੁਣ, ਪਿੱਛੋਂ ਹੁਣ ਨਿਕਲਣੀ ਵੀ ਨਹੀਂ ਆ। ਚੱਲ ਕੋਈ ਗੱਲ ਨਹੀਂ, ਹੋਰ ਬਣਾ ਦਾਂਗੀ ਮੈਂ ਤੈਨੂੰ ਬਾਅਦ ਵਿੱਚ। ਇੱਧਰ ਆ, ਸਿਰ ਵਾਹਵਾਂ ਤੇਰਾ। ਬੈਠ ਜਾ। ਚਲੋ, ਵਾਹਵਾਂ?
ਨਾ।
ਕਿਉਂ ਨਾ, ਕਿਉਂ ਨਹੀਂ? ਹੈਂ?
ਪਹਿਲਾਂ ਮੈਂ ਸਿਰ ਘਰੇ ਖੇਡ ਕੇ ਆਣਾ।
ਪਹਿਲਾਂ ਖੇਡ ਕੇ ਆਉਣਾ ਵਾ?
ਹਾਂ।
ਨਹੀਂ ਪੁੱਤ, ਪਹਿਲਾਂ ਸੋਹਣਾ ਸਿਰ ਵਗਾ ਜਾ, ਸਗੋਂ ਸੋਹਣਾ ਲੱਗੇਗਾ।
ਨਾ।
ਇੱਕ ਤੇ ਤੂੰ ਕ੍ਰਾਸ ਬੜਾ ਕਰਦਾ ਵਾ ਉਸੇ ਵੇਲੇ ਹੀ। ਚੱਲ ਠੀਕ ਹੈ, ਫਿਰ ਜਾ ਖੇਡ ਆ ਤੇ ਫਿਰ ਮੈਂ ਤੇਰਾ ਸਿਰ ਵਾਹ ਦਾਂਗੀ। ਜਲਦੀ ਆਈਂ, ਚੰਗਾ? ਚੱਲ ਜਾਓ ਫਿਰ, ਧਿਆਨ ਨਾਲ ਜਾਇਓ। ਚਲੋ ਪਾ ਲਓ ਚੱਪਲ।
ਅਗਮ, ਕੀ ਕਰਨ ਡਿਆ ਸੀ ਮੇਰਾ ਪੁੱਤ? ਚਾਕਲੇਟ ਲੈਣੀ ਆ? ਆ ਲੈ ਮੇਰਾ ਪੁੱਤ ਚਾਕਲੇਟ। ਤੇ ਗੁਲਾਬ ਜਾਮਨੂ ਖਾਣੇ ਆ? ਫਰਿੱਜ ਵਿੱਚ ਰੱਖ ਕੇ ਆਈ ਆ ਮੈਂ।
ਇਹੋ ਜਿਹੇ ਕੰਮ ਨਾ ਕਰਿਆ ਕਰ, ਐਵੇਂ ਉਹਨੂੰ ਪੁੱਠੀਆਂ ਸਿੱਧੀਆਂ ਚੀਜ਼ਾਂ ਲਿਆ ਲਿਆ ਦਿੰਦੀ ਰਹਿੰਦੀ ਆ। ਇਹ ਬੜੀ ਕੋਈ ਚੱਜ ਦੀ ਸਗਾਤ ਆ? ਬੜੇ ਚਾਅ ਨਾਲ ਉਹਨੂੰ ਕੱਢ ਕੇ ਫੜਾਉਣੀ ਆ, "ਆ ਲੈ ਅਗਮ, ਚਾਕਲੇਟ ਖਾ ਲਾ।"
ਮੈਂ ਕਿਹੜਾ ਇਹਨੂੰ ਰੋਜ਼ ਲਿਆ ਕੇ ਦੇਣ ਡਈ ਆ? ਮੈਂ ਗਈ ਸੀ ਤੇ ਮੈਂ ਚੱਲ ਲੈ ਆਉਣੀ ਆ ਉਹਲੀ। ਬੱਚਾ ਇੰਨੇ 'ਚ ਹੀ ਖੁਸ਼ ਹੋ ਜਾਂਦਾ। ਮੈਂ ਵੀ ਇੱਕੋ ਹੀ ਲਿਆਂਦੀ ਆ, ਮੈਨੂੰ ਵੀ ਪਤਾ ਇਹਦੀ ਸਿਹਤ ਲਈ ਨਹੀਂ ਠੀਕ।
ਜੇ ਤੈਨੂੰ ਪਤਾ ਸੀ ਤੇ ਫਿਰ ਲੈ ਕੇ ਕਿਉਂ ਆਈ ਆ? ਕੋਈ ਫਰੂਟ ਹੀ ਲੈ ਆਉਂਦੀ ਉਹਦੇ ਵਾਸਤੇ, ਨਿਆਣੇ ਵਾਸਤੇ। ਮੇਰੇ ਮੁੰਡੇ ਲਈ ਏਦਾਂ ਦੀਆਂ ਚੀਜ਼ਾਂ ਨਾ ਲੈ ਕੇ ਆਇਆ ਕਰ। ਨੀ ਇੱਕ ਮਿੰਟ ਰੁਕ ਜਾ, ਚੱਲੀ ਕਿੱਥੇ ਆ? ਮੇਰੀ ਗੱਲ ਸੁਣ, ਕਾਹਦੇ ਲਈ ਸਿਰ ਢੱਕ ਢੱਕ ਕੇ ਰੱਖਣ ਡਈ ਆ? ਵਿਖਾ ਹਾਂ ਭਲਾ ਕੀ ਕਰਾਇਆ ਵਾ। ਵੇਖ ਹਾਂ, ਮਾਰ ਵਾਲ ਕਟਾ ਕੇ ਆਈ ਏ ਤੇ ਸਟ੍ਰੇਟ ਕਰਾਏ ਨੇ। ਓਦਾਂ ਤੇ ਤੁਸੀਂ ਆਂਦੇ ਹੋ ਵੀ ਸਾਡੇ ਤੋਂ ਕੋਈ ਪੈਸਾ ਨਹੀਂ ਹੈਗਾ, ਇਹੋ ਜਿਹੇ ਕੰਮਾਂ ਲਈ ਤੁਹਾਡੇ ਤੋਂ ਪੈਸੇ ਹੈਗੇ ਨੇ?
ਤੈਨੂੰ ਮੈਂ ਪੁੱਛ ਕੇ ਕਰਾਉਣੇ ਸੀ? ਅਸੀਂ ਜਦੋਂ ਅੱਡ ਵਾਰੇ ਹੋ ਗਏ ਆ, ਤੁਹਾਨੂੰ ਸਾਡੇ ਨਾਲ ਮਤਲਬ ਕੀ, ਮੈਂ ਜੋ ਮਰਜ਼ੀ ਕਰਵਾਵਾਂ। ਨਾਲੇ ਤੇਰਾ ਮੈਨੂੰ ਡਰ ਪਿਆ, ਮੈਂ ਸਿਰ ਢੱਕ ਕੇ ਰੱਖਣਾ ਸੀ।
ਤੇ ਫਿਰ ਕਾਹਦੇ ਲਈ ਡਈ ਏ ਢੱਕ ਢੱਕ ਕੇ ਰੱਖਣ? ਫਿਰ ਟੌਰ ਨਾਲ ਆਉਣਾ ਸੀ ਨਾ। ਬੁੱਕਲ ਤੇ ਐ ਬੜੀ ਘੁੱਟ ਕੇ ਮਾਰੀ ਸੀ ਵੀ ਇਹਨੂੰ ਪਤਾ ਨਹੀਂ ਲੱਗਣਾ ਜਿੱਦਾਂ। ਇਹੋ ਜਿਹੀਆਂ ਚੀਜ਼ਾਂ ਲੁਕਾਈਆਂ ਲੁਕਦੀਆਂ ਨਹੀਂ ਹੁੰਦੀਆਂ, ਪਤਾ ਤੇ ਲੱਗ ਹੀ ਜਾਣਾ ਸੀ। ਜੇ ਮੈਨੂੰ ਅੱਜ ਨਾ ਲੱਗਦਾ, ਕੱਲ ਲੱਗ ਜਾਂਦਾ। ਮੈਂ ਵੀ ਸੋਚਾਂ ਕਿ ਠਾਕਾ ਤੇ 2-3 ਘੰਟੇ ਆ ਤੇ ਇਹ ਇੱਕ ਦਿਨ ਪਹਿਲਾਂ ਹੀ ਕਾਹਦੇ ਲਈ ਚਲ ਗਈ ਆ? ਕਰਾਉਣੇ ਤੇ ਤੂੰ ਵਾਲ ਹੀ ਬਹਾਨੇ ਨਾਲ, ਮੈਨੂੰ ਤੇ ਲੱਗਦਾ ਉਹ ਵੀ ਨਹੀਂ ਹੋਇਆ ਹੋਣਾ। ਝੂਠ ਹੀ ਮਾਰ ਕੇ ਸਾਡੇ ਨਾਲ ਚਲ ਗਈ ਏ। ਤੇਰਾ ਮਤਲਬ ਨਹੀਂ ਬਣਦਾ ਦੱਸਣ ਦਾ? ਤੂੰ ਜ਼ਰੂਰੀ ਨਹੀਂ ਸਮਝਿਆ ਕਿ ਮੈਂ ਇਹਨਾਂ ਨੂੰ ਇੱਕ ਵਾਰੀ ਦੱਸ ਦੇਵਾਂ ਕਿ ਮੈਂ ਆਹ ਕੰਮ ਕਰਾਉਣਾ ਵਾ?
ਤੁਸੀਂ ਮੈਨੂੰ ਪੈਸੇ ਦੇਣੇ ਸੀ ਤਾਂ ਮੈਂ ਦੱਸਦੀ? ਤੁਸੀਂ ਤਾਂ ਪਹਿਲਾਂ ਹੀ ਕਲੇਸ਼ ਪਾ ਦੇਣਾ ਸੀ ਘਰ 'ਚ।
ਇਹੋ ਜਿਹੜੇ ਪੈਸੇ ਵਾਲਾਂ ਤੇ ਬਰਬਾਦ ਕੀਤੇ, ਉਹ ਕੋਈ ਘਰ ਦੀ ਚੀਜ਼ ਬਣਾਉਣੀ ਓ। ਪਰ ਨਾ, ਘਰ ਦੀ ਚੀਜ਼ ਲੈਣ ਵਾਰੀ ਤੇ ਤੈਨੂੰ ਮੌਤ ਪੈ ਜਾਂਦੀ ਐ। ਉਦੋਂ ਤੇ ਤੂੰ ਕਹਿੰਦੀ ਸਾਡੇ ਤੋਂ ਕੱਖ ਹੈ ਹੀ ਨਹੀਂ ਐ, ਅਸੀਂ ਕਿੱਥੋਂ ਲੈ ਕੇ ਆਈਏ?
ਘਰ ਦੀ ਚੀਜ਼ ਤੇ ਤੂੰ ਆਪ ਆਨੀ ਆ ਵੀ ਮੈਂ ਲਿਆਵਾਂਗੀ, ਤੂੰ ਕੋਈ ਚੱਜ ਦੀ ਨਹੀਂ ਲਿਆਉਂਦੀ। ਨਾਲੇ ਮੇਰੀਆਂ ਚੀਜ਼ਾਂ ਹੈਗੀਆਂ ਸਾਰੀਆਂ ਮੇਰੇ ਕੋਲ।
ਕਿਹੜੀਆਂ ਚੀਜ਼ਾਂ ਤੇਰੇ ਤੋਂ ਹੈਗੀਆਂ ਵਾ?
ਉਦੋਂ ਐਕਟਿਵਾ ਵਾਰੀ ਤੇ ਬੜੀ ਛੇਤੀ ਆਨੀ ਹੈ ਵੀ ਇਹ ਸਾਡੀ ਸਾਂਝੀ, ਤੈਨੂੰ ਚਲਾਉਣੀ ਨਹੀਂ ਆਉਂਦੀ, ਉਹ ਵਜੇ ਉਹ ਪੈਸੇ ਜੋੜ ਕੇ ਤੇ ਉਹੋ ਦੀ ਕੋਈ ਚੀਜ਼ ਲੈ ਲੈਂਦੇ ਹੋ। ਨਾਲੇ ਤੁਹਾਨੂੰ ਅਹਿਸਾਨ ਹੁੰਦਾ ਵੀ ਸਾਡੀ ਵੀ ਚੀਜ਼ ਹੈਗੀ ਆ। ਇਹਨਾਂ ਦਾ ਕੀ ਆ? ਨਾਲੇ ਪਹਿਲੇ ਤੇ ਤੇਰੇ ਖਰਾਬ ਨਹੀਂ ਸੀ ਹੋਏ ਤੇ ਉੱਤੋਂ ਫੇਰ ਤੋਂ ਕਰਾ ਕੇ ਆ ਗਈ ਆ।
ਤੈਨੂੰ ਪਤਾ ਨਹੀਂ ਕਾਹਦਾ ਦੁੱਖ ਲੱਗਣ ਡਿਆ, ਕਰਾਏ ਮੈਂ ਵਾਂ, ਨਾਲੇ ਇੰਨੇ ਚ ਚੀਜ਼ਾਂ ਆ ਜਾਣੀਆਂ ਸੀ ਜਿੰਨੇ ਚ ਮੈਂ ਕਰਾ ਕੇ ਲਿਆਂਦੇ ਆ।
ਅਕਸਰ ਕੋਈ 4-5 ਹਜ਼ਾਰ ਰੁਪਈਆ ਤੇ ਲੱਗਾ ਹੀ ਹੋਊਗਾ ਨਾ, ਹੋਰ ਉਹਨਾਂ ਨੇ ਤੇਰੇ ਫ੍ਰੀ ਤੇ ਨਹੀਂ ਕਰਤੇ।
ਸੜਨ ਕਾਹਤੋਂ ਡੇ ਹੋ, ਤੁਸੀਂ ਵੀ ਕਰਾ ਲਓ।
ਨਹੀਂ, ਮੈਨੂੰ ਕੀ ਲੋੜ ਆ ਤੇਰੇ ਤੋਂ ਸੜਨ ਦੀ? ਨਾਲੇ ਮੈਂ ਨਹੀਂ ਇਹੋ ਜਿਹੇ ਕੰਮਾਂ ਵਿੱਚ ਪੈਸੇ ਬਰਬਾਦ ਕਰਦੀ ਹੁੰਦੀ।
ਅੱਗੇ ਪਿੱਛੇ ਕੀ ਪੁੱਛਣ ਡੇ, ਮੈਂ ਸਿੱਧਾ ਹੀ ਦੱਸ ਦਣੀ ਆ, 7000 ਰੁਪਇਆ ਲੱਗਾ ਜੀ।
ਹਾਏ ਹਾਏ, 7000 ਰੁਪਈਆ ਘੰਟਿਆਂ 'ਚ ਫੂਕ ਕੇ ਤੇ ਤੂੰ ਘਰ ਵੀ ਆ ਗਈ ਆ। ਕੋਈ ਅਕਲ ਨੂੰ ਹੱਥ ਮਾਰ।
ਕਹਿ ਤੇ ਤੁਸੀਂ ਏਦਾਂ ਡੇ ਜਿੱਦਾਂ ਮੈਨੂੰ ਘਰੋਂ ਦੇ ਕੇ ਤੋਰਿਆ ਸੀ।
ਤੇ ਨਾਲੇ ਓਦਾਂ ਤੇ ਤੂੰ ਮੈਨੂੰ ਪੁੱਛਦੀ ਰਹਿਨੀ ਵੀ ਸਾਡੀ ਕਮਾਈ ਕਿੱਥੇ ਜਾਂਦੀ, ਸਾਡੀ ਕਮਾਈ ਕਿੱਥੇ ਜਾਂਦੀ ਹੈ। ਉਹ ਕੰਮਾਂ 'ਚ ਉਡਾਉਣੀ ਆ ਕਮਾਈ ਤੂੰ।
ਕਿਹੜੀ ਕਮਾਈ? ਮੈਂ ਤੇ ਇਹ ਗੱਲ ਕਰਨ ਡਈ ਆ ਵੀ ਅੱਜ ਮੈਂ ਕਰਾ ਲਏ ਆ ਤੇ ਕਮਾਈ ਇੱਥੇ ਆ ਗਈ ਆ, ਤੇ ਅੱਗੋਂ ਪਿੱਛੇ ਜਿਹੜੀ ਉਹ ਕਮਾਈ ਕਿੱਥੇ ਗਈ?
ਨਾਲੇ ਤੂੰ ਸਾਲ ਪਹਿਲਾਂ ਵੀ ਕਰਵਾਏ ਸੀ, ਉਦੋਂ ਵੀ ਤੇਰੇ ਇੰਨੇ ਪੈਸੇ ਲੱਗੇ, ਹੁਣ ਤੂੰ ਫੇਰ ਕਰਾ ਲਏ ਨੇ। ਐਡੀ ਛੇਤੀ ਤੇਰੇ ਵਾਲਾਂ ਨੂੰ ਕਿਹੜੀ ਅੱਗ ਲੱਗ ਗਈ ਸੀ ਵੀ ਤੂੰ ਕਰਾਉਣੇ ਹੀ ਕਰਾਉਣੇ ਸੀ? ਤੇਰੇ ਵਾਲਾਂ ਤੋਂ ਬਗੈਰ ਉੱਥੇ ਭਲਾ ਠਾਕਾ ਨਹੀਂ ਸੀ ਵੇਖਿਆ ਜਾਣਾ ਵੀ ਜਾਂ ਉਹਨਾਂ ਨੇ ਤੈਨੂੰ ਵਿੱਚੋਂ ਠਾ ਦੇਣਾ ਸੀ ਤੇ ਜਾਂ ਕੁੜੀ ਵਾਲਿਆਂ ਨੇ ਜਵਾਬ ਦੇ ਦੇਣਾ ਸੀ ਰਿਸ਼ਤੇ ਨੂੰ।
ਆ ਤੇਰੇ ਅੱਗੇ ਜੋੜੇ ਹੱਥ, ਤੁਸੀਂ ਆਪਣੇ ਘਰ ਸਾਂਭੋ, ਤੁਸੀਂ ਬਹੁਤੇ ਸਿਆਣੇ ਜੇ, ਮੈਂ ਜੋ ਮਰਜ਼ੀ ਕਰਾਂ।
ਚੰਗਾ ਠੀਕ ਆ, ਜੋ ਮਰਜ਼ੀ ਕਰ, ਤੇ ਹੁਣ ਇਹਨਾਂ ਨੂੰ ਬੰਨ੍ਹ ਵੀ ਲਈਂ, ਕਲੈਣਿਆਂ ਵਾਂਗੂ ਖਿਲਾਰ ਨਾ ਛੱਡੀਂ।
ਉਦਾਂ ਤੁਸੀਂ ਆਂਦੇ ਪੜ੍ਹੇ ਲਿਖੇ, ਪੜ੍ਹੇ ਲਿਖਿਆਂ ਵਾਲੀ ਮੈਨੂੰ ਗੱਲ ਨਹੀਂ ਲੱਗਦੀ। ਅੱਜ ਕੱਲ ਤਾਂ ਕੋਈ ਏਦਾਂ ਕਰਦਾ ਹੀ ਨਹੀਂ ਆ ਜਿੱਦਾਂ ਤੁਸੀਂ ਕਹਿਣ ਡੇ ਹੋ। ਨਾਲੇ ਉਹਨਾਂ ਕਿਹਾ ਸੀ ਵੀ 2 ਦਿਨ ਖੁੱਲੇ ਛੱਡਣੇ ਆ, ਦੋ ਦੀ ਜਗ੍ਹਾ ਮੈਂ 4 ਦਿਨ ਛੱਡਾਂਗੀ, ਫੇਰ ਤੂੰ ਕੀ ਕਰ ਲੇਂਗੀ? ਵੇਖ ਲਾਂਗੀ ਮੈਂ ਤੈਨੂੰ।
ਉਹ ਜਾ ਛੱਡ ਲਾ। ਆਹੋ, ਓਦਾਂ ਹੀ ਹੁਣ ਸਟਾਈਲ ਮਾਰਨੇ ਆ ਨਾ ਵੀ ਮੈਂ ਵਾਲ ਕਰਾ ਕੇ ਆਈ ਆ। ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਇਹਨਾਂ ਤੋਂ ਇੰਨੇ ਪੈਸੇ ਆਉਂਦੇ ਕਿੱਥੋਂ ਨੇ। ਇਹੋ ਜਿਹੇ ਕੰਮ ਕਰਨ ਨੂੰ ਇਹਨਾਂ ਕੋਲੋਂ ਪੈਸੇ ਆ ਜਾਂਦੇ ਆ ਤੇ ਓਦਾਂ ਹੀ ਕਹਿੰਦੇ ਸਾਡੇ ਹੱਥ 'ਚ ਕੁਝ ਨਹੀਂ ਹੈਗਾ, ਤੁਸੀਂ ਆਪ ਆਪਣਾ ਸਾਰਾ ਕੁਝ ਸਾਂਭ ਕੇ ਰੱਖਦੇ ਹੋ, ਅਸੀਂ ਤੁਹਾਡੇ ਤਲੀ ਤੇ ਧਰਦੇ ਆ। ਹੱਦ ਹੋ ਗਈ ਇਹਨਾਂ ਵਾਲੀ, ਕਿਤੇ ਇੱਕ ਵਾਰੀ ਨਹੀਂ ਸੋਚਿਆ ਕਿ ਮੈਂ ਸੋਚ ਹੀ ਲਵਾਂ ਕਿ ਮੈਂ ਐਵੇਂ ਪੈਸੇ ਬਰਬਾਦ ਕਰਨ ਲੱਗੀ ਆ, ਤੇ ਸਾਡੇ ਵਰਗੇ 10-10 ਵਾਰ ਸੋਚਦੇ ਆ ਕਿ ਆਹ ਚੀਜ਼ ਲਈਏ ਕਿ ਨਾ ਲਈਏ।
ਚੱਲ ਮਣਾ, ਘੁੱਟ ਪਾਣੀ ਪੀ ਲਾ। ਐਵੇਂ ਪਤਾ ਨਹੀਂ ਕਾਹਤੋਂ ਔਖੀ ਹੋਈ ਜਾਣ ਡਈ ਆ। ਬੰਦਾ ਪੁੱਛੇ ਵੀ ਕਰਾਏ ਮੈਂ ਵਾਲ, ਪੈਸੇ ਮੈਂ ਆਪਣੇ ਕੋਲੋਂ ਦਿੱਤੇ ਆ, ਕਰਨ ਏਦਾਂ ਡਈ ਆ ਜਿੱਦਾਂ ਮੈਨੂੰ ਨਾ ਹੱਥੀਂ ਦੇ ਕੇ ਤੋਰੇ ਸੀ ਤੇ ਮੈਂ ਬਰਬਾਦ ਕਰ ਆਈ ਆ। ਚੱਲ ਸਾਲ ਚ ਮੰਨਿਆ, 2 ਸਾਲਾਂ ਚ ਮੇਰਾ 15,000 ਰੁਪਇਆ ਲੱਗ ਗਿਆ ਤੇ ਬਾਕੀ ਕਮਾਈ ਕਿੱਥੇ ਗਈ?
ਲੈ, ਲਵ ਹੋਣੀ ਵੀ ਆ ਗਈ। ਲੈ ਫੜ ਬਾਲਟੀ। ਇਹ ਮੇਰੀ ਬਾਲਟੀ ਉੱਥੇ ਰਹਿ ਗਈ, ਬਾਲਟੀ ਰਹਿ ਗਈ ਉੱਥੇ। ਤੈਨੂੰ ਮੈਂ ਕਿਹਾ ਸੀ ਵੀ ਮਿਲ ਹੀ ਜਾਣੀ ਏ।
ਲੈ ਦੱਸ, ਅਗਲੇ ਦਾ ਕੀ ਪਤਾ, ਅਗਲਾ ਮੁੜ ਕੇ ਮੰਨੇ ਕਿ ਨਾ ਮੰਨੇ। ਨਾਲੇ ਅਸੀਂ ਉੱਥੇ ਪੈਸੇ ਨਹੀਂ ਦਿੱਤੇ, ਫ੍ਰੀ ਲੈ ਕੇ ਆਏ ਆ।
ਇੱਕੋ ਦੁਕਾਨ ਤੋਂ ਸੌਦਾ ਆਉਂਦਾ ਏ, ਉਹਨਾਂ ਮੁੱਕਰ ਜਾਣਾ ਸੀ ਭਲਾ।
ਕੋਈ ਪਤਾ ਨਹੀਂ ਹੁੰਦਾ ਕਿਸੇ ਦਾ, ਕਿਸੇ ਤੇ ਭਰੋਸਾ ਨਹੀਂ ਕਰੀਦਾ ਹੁੰਦਾ ਇੰਨੀ ਛੇਤੀ। ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ ਵਾ।
ਚੱਲ ਠੀਕ ਆ।
ਪਾਣੀ ਪੀਣਾ ਜੇ?
ਓ ਨਹੀਂ, ਪਾਣੀ ਨਹੀਂ ਪੀਣਾ, ਮੈਂ ਖਾ ਪੀ ਆਇਆ ਵਾਂ ਸ਼ਹਿਰੋਂ।
ਤੇ ਸਾਡੇ ਲਈ ਵੀ ਕੁਝ ਲੈ ਆਉਣਾ ਸੀ, ਤੇ ਸਾਡੇ ਮੂੰਹ ਨੂੰ ਜਿੰਦਰੇ ਲੱਗੇ ਨੇ।
ਔਖੀ ਕਿਹੜੀ ਗੱਲੋਂ ਹੋਈ ਜਾਣ ਡਈ ਐ? ਲਿਆਂਦਾ ਏ।
ਲਿਆਂਦਾ ਏ।
ਆਹੋ।
ਔਖੀ ਹੋਵਾਂ ਕਿਉਂ ਨਾ? ਜਿੱਦਾਂ ਦੇ ਅਸੀਂ ਅੱਡ ਹੋ ਗਏ ਆ ਨਾ, ਘਰ ਦੇ ਵਿੱਚ ਖਰਚੇ ਵਧਣ ਡਏ ਆ। ਤੁਸੀਂ ਵੀ ਬਾਹਰੋਂ ਖਾ ਪੀ ਆਏ ਹੋ, ਉੱਥੇ ਪੈਸੇ ਬਰਬਾਦ ਕਰਕੇ ਤੇ ਘਰ ਆ ਗਏ ਹੋ, ਤੇ ਗੁਰਲੀਨ ਨੇ ਵੇਖੋ ਵਾਲ ਕਿੱਦਾਂ ਖਿਲਾਰੇ ਆ।
ਖਿਲਾਰੇ ਕੀ ਮਤਲਬ?
ਵਾਲ ਸਟ੍ਰੇਟ ਕਰਾ ਕੇ ਆਈ ਅਗਲੀ।
ਤੇ ਤੂੰ ਕਿਹੜੀ ਗੱਲ ਔਖੀ ਹੋਈ ਜਾਣ ਡਈ ਐ? ਕਰਾਏ ਉਹਨੇ ਆ।
ਤੇ ਨਹੀਂ, ਇੰਨੇ ਪੈਸੇ ਬਰਬਾਦ ਕਰਨ ਦੀ ਕੀ ਲੋੜ ਸੀ? ਹਾਲੇ ਤੇ ਇਹਦੇ ਪਹਿਲੇ ਨਹੀਂ ਸੀ ਖਰਾਬ ਹੋਏ। ਬਹਾਨੇ ਨਾਲ ਪਿੰਦਰ ਹੀ ਗਈ ਸੀ ਉੱਥੇ ਕਿ ਮੇਰੀ ਮਾਸੀ ਦੇ ਮੁੰਡੇ ਦਾ ਠਾਕਾ ਵਾ। ਕੋਈ ਠਾਕਾ ਠੂਕਾ ਨਹੀਂ ਸੀ, ਕਰਾਉਣੇ ਤੇ ਇਹਨੇ ਵਾਲ ਹੀ।
ਓਏ ਐਵੇਂ ਨਾ
ਪੱਜ ਲਾ ਕੇ ਤੇ ਉੱਥੇ ਗਈ ਸੀ।
ਆਉਂਦੇ ਕਲਾ ਪਾ ਲੈਨੀ ਏ ਤੂੰ।
ਪਾ ਲੈਨੀ ਆ, ਜਦੋਂ ਘਰ ਵਿੱਚ ਕੰਮ ਹੀ ਇਦਾਂ ਦੇ ਹੁੰਦੇ ਤੇ ਫਿਰ ਕਲਾ ਹੀ ਪੈਣੀ ਆ।
ਕਿਤੇ ਸੁੱਖ ਸ਼ਾਂਤੀ ਵੀ ਰਹਿਣ ਦਿਆ ਕਰ।
ਮੈਂ ਤੇ ਬਥੇਰਾ ਆਹਨੀ ਕਿ ਨਹੀਂ ਬੋਲਣਾ, ਨਹੀਂ ਬੋਲਣਾ, ਪਰ ਮੈਨੂੰ ਕੋਈ ਚੁੱਪ ਰਹਿਣ ਹੀ ਨਹੀਂ ਦਿੰਦਾ।
ਆ ਜਾ ਸੌਦਾ ਰੱਖ ਜਾ ਕੇ ਅੰਦਰ।
ਸੌਦਾ ਰੱਖ ਜਾ ਕੇ ਅੰਦਰ। ਯਾਰ, ਮੈਨੂੰ ਵੀ ਕਰਾ ਕੇ ਦਿਓ ਵਾਲ।
ਤੇ ਕਰਾ ਲਾ, ਮੈਂ ਤੈਨੂੰ ਕਿਹੜਾ ਨਾ ਬਣਾ ਕਰਾ। ਜਦੋਂ ਜਾਨੀ ਉੱਥੇ ਅੰਦਰੋਂ 15-20 ਹਜ਼ਾਰ ਰੁਪਇਆ ਸੁਣ ਕੇ ਤੇ ਆ ਜਾਨੀ ਏ। ਔਖੀ ਹੋਈ ਜਾਣ ਡਈ ਏ।
ਮੇਰਾ ਤੇ ਇੰਨੇ ਪੈਸੇ ਖਰਚਣ ਨੂੰ ਜੀ ਨਹੀਂ ਕਰਦਾ। ਮੈਨੂੰ ਤੇ ਸੋਚ ਸੋਚ ਕੇ ਗੁੱਸਾ ਚੜ੍ਹ ਜਾਂਦਾ ਵੀ ਮਿੰਟੋ ਮਿੰਟ ਹੀ 7000 ਫੂਕ ਕੇ ਤੇ ਗਾਂਹ ਆਈ ਏ। ਉਹਦੇ ਇੰਨੇ ਕੁ ਜਿੰਨੇ ਵਾਲਾਂ ਤੇ ਸੱਤ ਲੱਗਾ ਤੇ ਮੇਰਿਆਂ ਤੇ ਸਮਝੋ ਕਿੰਨੇ ਲੱਗਣਗੇ।
ਤੂੰ ਦੇ ਕੇ ਤੋਰਿਆ ਸੀ ਉਹਨੂੰ?
ਦੇ ਕੇ ਤੋਰਿਆ ਸੀ, ਤੁਸੀਂ ਵੀ ਉਹ ਗੱਲ ਕਰੀ ਜਾਓ ਹੁਣ। ਮੈਨੂੰ ਤੇ ਇਹ ਗੱਲ ਦੀ ਨਹੀਂ ਸਮਝ ਲੱਗਣ ਦੀ ਕਿ ਉਹਦੇ ਕੋਲ ਇੰਨੇ ਪੈਸੇ ਆਏ ਤੇ ਆਏ ਕਿੱਥੋਂ ਉਹਨਾਂ ਕੋਲ? ਦੱਸੋ ਮੈਨੂੰ, ਤੁਸੀਂ ਤੇ ਨਹੀਂ ਦਿੰਦੇ ਹੈਗੇ ਕਿਤੇ ਉਹਨਾਂ ਨੂੰ?
ਉਹ ਮੈਂ ਕਿੱਥੇ ਦੇਣੇ, ਜਿੱਦਾਂ ਤੇਰੇ ਕੋ ਆਏ ਦੇ ਨੇ ਲੰਬ। ਜਦੋਂ ਕਿਤੇ ਰਿਸ਼ਤੇਦਾਰਾਂ ਦੇ ਜਾਣਾ ਹੁੰਦਾ ਵਾ, ਦੇਣ ਨੂੰ ਸਾਡੇ ਵਰਗੇ ਜਿਹੜਾ ਉੱਥੋਂ ਮਿਲਦਾ ਆਪਣੇ ਪਰਸਾਂ 'ਚ ਵਾੜੀ ਜਾਂਦੀਆਂ ਉਹ।
ਤੇ ਪਰਸਾਂ 'ਚ ਵੜ ਜਾਂਦੀਆਂ ਤੇ ਕੰਮ ਦੀ ਕੋਈ ਚੀਜ਼ ਲਿਆਉਣੀ ਆ, ਮੈਂ ਫਾਲਤੂ ਨਹੀਂ ਇਹਦੇ ਵਾਂਗੂ ਬਰਬਾਦ ਕਰਦੀ।
ਤੂੰ ਵੀ ਤਾਂ ਮਹੀਨੇ ਦੇ 10-10 ਹਜ਼ਾਰ ਦੇ ਸੂਟ ਲੈ ਕੇ ਹੀ ਆਉਣੀ।
ਸੂਟ ਲੈ ਕੇ ਆਉਣੀ ਆ। ਮੇਰੇ ਸੂਟ ਤੁਹਾਨੂੰ ਬੜੀ ਛੇਤੀ ਦਿਖਦੇ ਨੇ, ਕਿਸੇ ਨੂੰ ਨਾ ਕੁਝ ਕਿਹਾ ਕਰੋ, ਮੇਰੇ ਦੁਆਲੇ ਹਰ ਵਕਤ ਹੋਏ ਰਿਹਾ ਕਰੋ ਤੁਸੀਂ।
ਤੂੰ ਨਹੀਂ ਉੱਠ ਕੇ ਜਾਣਾ, ਹਨਾ?
ਆਹੋ, ਮੈਂ ਨਹੀਂ ਜਾਣਾ, ਮੈਨੂੰ ਅੱਗੇ ਬੜਾ ਗੁੱਸਾ ਚੜ੍ਹਨ ਡਿਆ ਜੇ। ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਕਿ ਮੈਂ ਹੁਣ ਕਰਾਂ ਤੇ ਕਰਾਂ ਕੀ, ਸਗੋਂ ਸਿਰ ਤੇ ਚੜ੍ਹ ਗਈ ਏ।
ਵੇਖ ਲੈ ਇਹ ਮੁੰਡੇ ਦੇ ਕੰਮ, ਜੇ ਤੈਨੂੰ ਅਗਲਿਆਂ ਸੁਨਾ ਦਿੱਤਾ ਏ, ਤੂੰ ਮੇਰੇ ਨਾਲ ਗੱਲ ਤੇ ਕਰ, ਮੈਨੂੰ ਦੱਸਿਆ ਹੀ ਨਹੀਂ। ਲਵ, ਓ ਲਵ।
ਆ ਵੇ ਪਿੰਦਰ, ਮੈਂ ਇੱਧਰ ਡਰਾਇੰਗ ਰੂਮ 'ਚ ਬੈਠਾ ਵਾਂ, ਆ ਜਾ ਇੱਧਰ।
ਅੱਛਾ, ਫੋਨ ਵੇਖੇ ਜਾਣ ਡਏ ਨੇ, ਹੈਂ?
ਉਹ ਫੋਨ ਕਿੱਥੇ ਭਰਾ, ਵਿਹਲਾ 2 ਮਿੰਟ ਮੈਂ ਐਵੇਂ ਚਲਾ ਕੇ ਵੇਖ ਲਈਏ।
ਨਾ, ਤੂੰ ਤਾਂ ਚਲਾਉਂਦਾ ਹੀ ਨਹੀਂ ਤੇ।
ਤੈਨੂੰ ਪਤਾ ਹੀ ਆ, ਮੈਨੂੰ ਚਲਾਉਣ ਦਾ ਇੰਨਾ ਟਾਈਮ ਕਿੱਥੇ। ਹੋਰ ਤੂੰ ਸੁਣਾ।
ਠੀਕ ਆ, ਮੈਨੂੰ ਇਹ ਦੱਸ, ਤੈਨੂੰ ਕਿਸੇ ਨੇ ਸੁਨਾ ਦਿੱਤਾ ਸੀ?
ਕਾਹਦਾ ਪਿੰਦਰ?
ਸੋਚ ਇੱਕ ਵਾਰੀ ਫੇਰ।
ਸੁਨਾ ਯਾਰ।
ਆਪਣੇ ਗਵਾਂਢੀਆਂ ਨੇ ਪੈਲੀ ਵੇਚਣ ਡਏ ਨੇ।
ਹਾਂ ਹਾਂ, ਉਹ ਤੇ ਦਿੱਤਾ ਸੀ ਪਿੰਦਰ ਮੈਨੂੰ ਨਾ।
ਅੱਜ ਹਫ਼ਤਾ ਹੋ ਗਿਆ ਤੇ ਤੂੰ ਮੇਰੇ ਨਾਲ ਗੱਲ ਹੀ ਨਹੀਂ ਕੀਤੀ।
ਪਿੰਦਰ, ਤੈਨੂੰ ਪਤਾ ਗੱਲ ਕੀ ਕਰਨੀ ਸੀ, ਜ਼ਮੀਨ ਜਾਇਦਾਦ ਕਿਹੜੀ ਸੌਖੀ ਲੈਣੀ ਆ, ਪੰਡਾਂ ਦੇ ਰੁਪਈਏ ਚਾਹੀਦੇ ਆ। ਤੇ ਨਾਲੇ ਤੈਨੂੰ ਪਤਾ ਅੱਗੇ ਤੁਹਾਡਾ ਜ਼ੋਰ ਹੋਇਆ ਵੀ ਉਹ ਪਲਾਟ ਲਿਆ ਸੀ ਆਪਾਂ ਸ਼ਹਿਰ ਵਾਲਾ, ਤੈਨੂੰ ਪਤਾ।
ਲਵ, ਮੇਰੀ ਸੁਣ ਗੱਲ, ਪਲਾਟ ਕਿਹੜੇ ਕੰਮ ਲਈ? ਇਹਨਾਂ ਕੰਮਾਂ ਨੂੰ ਮੈਂ ਜੇ ਕੋਈ ਲਾਗੇ ਜ਼ਮੀਨ ਜਾਇਦਾਦ ਮਿਲਦੀ ਹੋਵੇ ਨਾ, ਉਹੋ ਜਿਹੀ ਚੀਜ਼ ਵੇਚ ਦਈ ਦੀ ਏ।
ਉਹ ਪਿੰਦਰ, ਉਹ ਤੇ ਗੱਲ ਤੇਰੀ ਸਹੀ ਹੈ, ਉਹ ਵੀ ਜਾਇਦਾਦ ਹੀ ਆ।
ਪਰ ਨਹੀਂ ਲਵ, ਜਿਹੜੀ ਲਾਗੇ ਲੱਗਦੀ ਪੈਲੀ ਮਿਲਦੀ ਹੈ ਨਾ, ਉਹ ਮੁੜ ਕੇ ਨਹੀਂ ਮਿਲਣੀ ਹੈਗੀ।
ਗੱਲ ਤੇ ਤੇਰੀ ਠੀਕ ਆ ਪਿੰਦਰ, ਪਰ ਮੈਂ ਨਾ ਵੀ ਇੱਧਰ ਅਜੇ ਕੱਚੀ ਪੱਕੀ ਗੱਲ ਆ, ਉਧਰ ਮੰਨ ਲਾ ਆਪਾਂ ਜਿਹੜੀ ਚੀਜ਼ ਲਈ ਆ ਉਹ ਵੀ ਲਾਲਚ ਨੂੰ ਦੇ ਬਈਏ ਤੇ ਇਧਰੋਂ ਵੀ ਮੁੜ ਕੇ ਕੋਈ ਪੱਕੀ ਹਾਂ ਨਾ ਹੋਵੇ ਤੇ ਫਿਰ?
ਤੂੰ ਇਦਾਂ ਕਰ, ਉਹਨਾਂ ਨਾਲ ਗੱਲ ਤੇ ਚਲਾ। ਉਹ ਮੈਨੂੰ ਤੇ ਚਾਚੇ ਦਾ ਮੁੰਡਾ ਮਿਲਿਆ ਹੈਪੀ ਤੇ ਉਹ ਦੱਸਣ ਡਿਆ ਸੀ ਮੈਨੂੰ।
ਕਿਹਾ ਤਾਂ ਉਹਨੇ ਮੈਨੂੰ ਵੀ, ਆਂਦਾ ਸੀ ਦੋਵੇਂ ਭਰਾ ਸਲਾਹ ਕਰਕੇ ਤੇ ਵੇਖ ਲਿਓ, ਪਹਿਲ ਤੁਹਾਡੀ ਆ।
ਲਵ, ਤੂੰ ਉਹਨਾਂ ਨਾਲ ਗੱਲ ਚਲਾ ਤੇ ਹਾਂ ਕਰ, ਆਪਾਂ ਪੈਸੇ ਕਰ ਲੈਨੇ, ਕੋਈ ਗੱਲ ਨਹੀਂ ਆ। ਮੇਰੇ ਕੋਲ ਵੀ ਹੈਗੇ ਨੇ ਥੋੜੇ ਜਿਹੇ, ਤਨਖਾਹ ਆਉਂਦੀ, ਕਿਹੜੇ ਸਾਰੇ ਖਰਚੇ ਛੱਡੀਦੇ ਨੇ। ਕੁਝ ਨਵਦੀਪ ਕੋਲ ਹੈਗੇ ਨੇ ਤੇ ਬਾਕੀ ਕਣਕ ਵੀ ਪੱਕਣ ਤੇ ਆਈ, ਇਹ ਹਿਸਾਬ ਨਾਲ ਪੱਕੀ ਹੈ ਕਿ।
ਉਹ ਤੇ ਪਿੰਦਰ ਤੇਰੀ ਗੱਲ ਠੀਕ ਆ, ਪਰ ਉਹ ਵੀ ਆਪਣਾ ਟਿਕਾਣੇ ਸੀ ਵੈਸੇ ਪਲਾਟ।
ਉਹ ਚੱਲ ਨਾ।
ਵੇਖ ਲੈ, ਇੱਕ ਗੱਲ ਟੋਕਦਾ ਮੈਂ ਤੇਰੀ ਗੱਲ। ਲਏ ਨੂੰ ਇਹ ਕਿਹੜਾ ਟਾਈਮ ਹੋਇਆ, ਸਾਲ ਹੀ ਹੋਇਆ ਵਾ, ਤੇ ਵੇਖ ਲਾ ਉਹਦੀ ਹੁਣ ਜਾ ਕੇ ਰੇਟ ਕੀਮਤ ਪੁੱਛੀ ਵੀ ਕਿੰਨੀ ਵਧੀ ਆ।
ਉਹ ਤੇ ਹੈ ਵਾ ਫਿਰ।
ਉਹ ਵੀ ਟਿਕਾਣੇ ਆ।
ਚੱਲ ਉਹ ਨਾ ਵੇਚਾਂਗੇ, ਉਦਾਂ ਆੜਤੀ ਕੋਲੋਂ ਫੜ ਲਾਂਗੇ ਕੋਈ ਵੱਧ ਵਿਆਜ ਭਰ ਲਾਂਗੇ।
ਤੇ ਇੰਨੇ ਪੈਸਿਆਂ ਦਾ ਇੰਤਜ਼ਾਮ ਹੋ ਜਾਊਗਾ?
ਉਹ ਹੋ ਜਾਏਗਾ, ਤੂੰ ਟੈਨਸ਼ਨ ਨਾ ਲੈ, ਉਹ ਤੂੰ ਮੇਰੇ ਤੇ ਛੱਡ ਦੇ। ਜਿਹੜੇ ਕੋਈ ਚਾਰ ਮਰਲੇ ਮਿਲਦੇ ਆ ਲੈ ਲਈਏ, ਮੁੜ ਕੇ ਲੈ ਜਾਣ ਡੇ ਨੇ ਜਦੋਂ ਵੱਖੋ ਵੱਖ ਹੋ ਗਏ। ਅਜੇ ਤਾਂ ਸਰਕਲ ਚੱਲੀ ਜਾਂਦਾ ਵਾ।
ਇਹ ਤੇ ਪਿੰਦਰ ਤੇਰੀ ਗੱਲ ਠੀਕ ਆ, ਨਾਲੇ ਇਹੋ ਜਿਹੇ ਕੰਮ ਤੇ ਫਿਰ ਔਖੇ ਹੋ ਕੇ ਹੁੰਦੇ ਆ।
ਕੋਈ ਗੱਲ ਨਹੀਂ, ਮਾਸਾ ਹੱਥ ਘੁੱਟ ਕੇ ਚੱਲ ਲਾਂਗੇ।
ਆਹੋ ਚੱਲ ਕੋਈ ਗੱਲ ਨਹੀਂ ਯਾਰ, ਉੱਥੇ ਕੀ ਆ, ਸਾਲ ਤੋਂ ਤੰਗੀ ਕੱਟੀ ਜਾਊਗੀ।
ਹੋਰ।
ਉਧਰੋਂ ਵੀ ਬੱਚੇ ਆਉਣ ਵਾਲੇ, ਇਹ ਤੇ ਕਹਿਣਗੇ ਨਾ ਵੀ ਕੁਝ ਬਣਾਇਆ ਵਾ।
ਲੈ ਤੱਜੇ ਤੇ ਡਿਆਂ ਕਹਿਣ, ਤੇ ਤੂੰ ਏਦਾਂ ਕਰੀ, ਹੁਣ ਜਾਏਂਗਾ ਨਾ ਉਧਰ ਨੂੰ ਤੇ ਤੂੰ ਗੱਲ ਚਲਾ ਦੀ ਉਹਨਾਂ ਨਾਲ।
ਮੈਂ ਹੁਣ ਨਾ ਜਾ ਕੇ ਆਵਾਂ, ਨਹੀਂ ਤੇ ਮਿਲ ਕੇ ਨਾ ਆਵਾਂ, ਘਰ ਹੋਊਗਾ ਕਿ ਨਹੀਂ ਤਾਇਆ?
ਵੇਖ ਲੈ ਤੂੰ ਉਦਾਂ।
ਚੱਲ ਠੀਕ ਆ, ਵੇਖਣਾ ਜਾਂ ਹੁਣ ਜਾਣਾ ਵਾ ਤੇ ਜਾਂ ਫਿਰ ਮੈਂ ਸ਼ਾਮ ਨੂੰ ਤੇਰੀ ਗੱਲ ਸਹੀ ਮਿਲਾਂਗਾ ਜਾ ਕੇ।
ਆਹੋ, ਜਾਈਂ ਤੂੰ।
ਨਾਲੇ ਇਹ ਆ ਵੀ ਫਿਰ ਉਹ ਹੈਪੀ ਹੁਣੀ ਵੀ ਘਰੇ ਹੋਣਗੇ ਨਾ, ਉਹ ਵੀ ਆਪਣਾ ਸਲਾਹ ਮਸ਼ਵਰਾ ਪੱਕਾ ਕਰ ਲੈਣਗੇ।
ਤੂੰ ਖੜੀ ਉਹਨੂੰ ਨਾਲ।
ਹਾਂ।
ਆਹੋ।
ਚੱਲ ਏਦਾਂ ਕਰਦਾ ਪਿੰਦਰ ਮੈਂ।
ਚੱਲ ਜਾਈਂ ਜ਼ਰੂਰ, ਚੰਗਾ।
ਠੀਕ ਆ।
ਕਿੱਡੀ ਸੜੀ ਹੈ ਕਿਤੇ, ਉਦੋਂ ਦਾ ਸੂਟ ਨੂੰ ਹੱਥ ਹੀ ਨਹੀਂ ਲਾਇਆ। ਤੂੰ ਜੇ ਸ਼ੁਰੂ ਕੀਤਾ ਪੂਰਾ ਤੇ ਕਰ ਦੇ, ਐਂ ਦੇ ਹੀ ਸਾਨ ਕਰਨ ਜਿੱਦਾਂ ਮੈਨੂੰ ਭਲਾ ਜਾਚ ਨਹੀਂ ਹੁੰਦੀ। ਮੈਂ ਵੀ ਤੇ ਕਰ ਹੀ ਲੈਣਾ ਵਾ।
ਕੀ ਕਰਨ ਡਈ ਨਵਦੀਪ?
ਕੁਛ ਨਹੀਂ, ਉਹ ਇੰਚੀ ਟੇਪ ਫੜਾਇਓ ਮੈਨੂੰ, ਕਰਨਾ ਕੀ ਹੈ। ਸੂਟ ਸੀਨ ਦੀ ਤੇ ਅੱਧ ਤੇ ਹੀ ਛੱਡ ਛੱਡਿਆ ਵਾ।
ਉਹ ਚੱਲ ਤੂੰ ਸੀ ਲੈ, ਤੈਨੂੰ ਕਿਹੜਾ ਜਾਚ ਨਹੀਂ ਆ। ਤੇ ਨਾਲੇ ਮੇਰੀ ਸੁਣ ਗੱਲ, ਪਰਾਂ ਹੋ ਮਾੜਾ ਜਿਹਾ।
ਲੋ।
ਮੈਂ ਗੱਲ ਇਹ ਤੇਰੇ ਨਾਲ ਕਰਨੀ ਏ।
ਹਾਲੇ ਤੇ ਮੈਂ ਸ਼ੁਰੂ ਕਰਨ ਹੀ ਲੱਗੀ ਹਾਂ, ਪਹਿਲਾਂ ਤੁਸੀਂ ਮੈਨੂੰ ਆਪਣੀਆਂ ਗੱਲਾਂ ਦੱਸਣ ਲੱਗ ਪਓ।
ਮੇਰੀ ਗੱਲ ਸੁਣ ਧਿਆਨ ਨਾਲ, ਕੰਮ ਦੀ ਗੱਲ ਹੈ।
ਦੱਸੋ।
ਇੱਧਰ ਥੋੜਾ ਜਿਹਾ ਸਾਥ ਦਿਓ ਹੁਣ ਤੁਸੀਂ ਵੀ ਸਾਡਾ। ਪੈਲੀ ਡਈ ਮਿਲਣ।
ਅੱਛਾ।
ਤੇ ਉਹ ਲਵ ਨਾਲ ਉਹਨਾਂ ਗੱਲ ਕੀਤੀ ਕਿੰਨੇ ਦਿਨਾਂ ਦੀ ਤੇ ਇਹਨੇ ਮੈਨੂੰ ਦੱਸਿਆ ਨਹੀਂ, ਸਗੋਂ ਸ਼ਦਾਈ ਜਿਹੇ ਨੇ।
ਤੇ ਹੁਣ ਕੀ ਕਰਨਾ?
ਉਹ ਲੱਲੀ ਹੀ, ਕਰਨਾ ਕੀ ਨਵਦੀਪ? ਤੇ ਮੈਂ ਕਿਹਾ ਵੀ ਪੈਸਿਆਂ ਦੀ ਲੋੜ ਪੈਣੀ ਏ ਤੇ ਜੇ ਸੋਨੇ ਸਾਨੇ ਦੀ ਵੀ ਪਈ ਤੇ ਦੇ ਦਿਓ।
ਦੇ ਦਾਂਗੇ,
ਏਡਾ ਢਿੱਲਾ ਜਿਹਾ ਕਿਉਂ ਡਈ ਏ? ਉਹਨਾਂ ਦੇ ਦੇਣਾ, ਵੇਖ ਲੈ ਗੁਰਲੀਨ ਨੇ ਝੱਟ, ਤੂੰ ਆਖਣਾ ਮੈਂ ਨਹੀਂ ਦੇਣਾ।
ਹੱਦ ਹੋ ਗਈ ਤੁਹਾਡੇ ਵਾਲੀ, ਤੁਸੀਂ ਨਾ ਕਿਤੇ ਮੇਰਾ ਸਾਥ ਦੇ ਦਿਓ ਕਿ ਹਾਂ ਨਵਦੀਪ ਠੀਕ ਹੈ, ਤੂੰ ਜੋ ਕਹਿੰਦੀ ਏਦਾਂ ਹੀ ਹੋਣਾ ਚਾਹੀਦਾ ਵਾ।
ਤੂੰ ਵੀ ਕਹਿਣਾ।
ਤੁਹਾਨੂੰ ਹਰ ਵਕਤ ਮੈਂ ਬੁਰੀ ਲੱਗਦੀ ਆ।
ਬੁਰੀ ਦੀ ਨਹੀਂ ਗੱਲ, ਤੂੰ
ਯਾਰ ਮੈਂ ਐਡੀ ਥੋੜੀ ਸ਼ੁਦੈਣ ਆ ਕਿ ਤੁਸੀਂ ਜੇ ਕੋਈ ਚੀਜ਼ ਵਾਸਤੇ ਲੋੜ ਹੋਊਗੀ ਤੇ ਮੈਂ ਕੱਢ ਕੇ ਨਾ ਦਵਾਂਗੀ। ਪੈਲੀ ਦੀ ਗੱਲ ਵਾ ਅਕਸਰ, ਮੈਂ ਕਹਿੰਦੇ ਤੇ ਹੁਣੇ ਫੜਾ ਦਿੰਦੀ ਤੁਹਾਨੂੰ ਕੱਢ ਕੇ ਜਿੰਨਾ ਸੋਨਾ ਮੇਰੇ ਕੋਲ ਹੈਗਾ ਵਾ।
ਉਹ ਜੇ ਲੋੜ ਪਈ ਤੇ ਫੇਰ ਐ, ਕੀ ਪਤਾ ਲਾਂਭੋ ਨਹੀਂ ਸਰ ਜਾਣਾ।
ਪਰ ਤੁਸੀਂ ਨਾ ਹਰ ਵਕਤ ਮੈਨੂੰ ਕੋਸਦੇ ਰਿਹਾ ਕਰੋ। ਮੈਂ ਇਹ ਘਰ ਦਾ ਸੋਚਦੀ ਮਰ ਚੱਲੀ ਆ, ਪਰ ਮੈਨੂੰ ਕਿਸੇ ਨੇ ਨਹੀਂ ਅਪਣਾਇਆ ਵੀ ਹਾਂ ਵੀ ਇਹ ਵੀ ਕੁਝ ਸੋਚਦੀ ਆ। ਇਹੋ ਤੁਸੀਂ ਆਂਦੇ ਹੋ ਵੀ ਇਹ ਬਰਬਾਦ ਕਰਨ ਤੇ ਤੁਲੀ ਏ।
ਨਵਦੀਪ, ਇਦਾਂ ਦਾ ਮੈਂ ਤੈਨੂੰ ਕਦੀ ਕਿਹਾ ਹੀ ਨਹੀਂ ਆ।
ਤੇ ਫਿਰ ਹੁਣ ਤੁਸੀਂ ਸਪੈਸ਼ਲ ਕਿਹਾ ਨਹੀਂ ਆ ਵੀ ਗੁਰਲੀਨ ਨੇ ਤੇ ਦੇ ਦੇਣਾ, ਤੇਰੀ ਗੱਲ ਆ, ਤੂੰ ਨਹੀਂ ਦੇਣਾ।
ਉਹ ਮੈਂ ਵੀ ਆਖੇਂਗੀ ਵੀ ਮੈਂ ਨਹੀਂ ਦੇਣਾ।
ਯਾਰ ਮੈਂ ਇੰਨੀ ਮਾੜੀ ਲੱਗਦੀ ਆ ਤੁਹਾਨੂੰ?
ਉਹ ਚੱਲ ਛੱਡ ਉਹ ਵਾਲੀ ਗੱਲ।
ਛੱਡ ਉਹ ਵਾਲੀ ਗੱਲ, ਸਾੜ ਕੇ ਰੱਖ ਦਿੰਦੇ ਗੱਲ ਕਰਨ ਲੱਗਿਆਂ ਵੀ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਗੁੱਸੇ 'ਚ ਨਾ ਆਈਂ, ਤੂੰ ਫਿਰ ਉਹ ਕੰਮ ਕਰਨ ਡਈ ਏਂ।
ਯਾਰ ਤੁਸੀਂ ਗੱਲਾਂ ਹੀ ਇਦਾਂ ਦੀਆਂ ਕਰਦੇ ਹੋ, ਕਿਤੇ ਮੇਰੇ ਨਾਲ ਵੀ ਚੱਜ ਸਵਾਦ ਨਾਲ ਬੋਲਿਆ ਕਰੋ।
ਉਹ ਚੱਲ ਛੱਡ, ਤੇ ਪੈਸੇ ਪੂਸੇ ਜਿਹੜੇ ਆ ਨਾ, ਹੁਣ ਖਰਚਾ ਘੱਟ ਕਰਿਓ ਥੋੜਾ ਜਿਹਾ, ਆ ਸੂਟ ਰਹਿਣ ਦਿਆ ਕਰੀਂ। ਜੇ ਉਹ ਸਾਲ 6 ਮਹੀਨੇ ਨਾ ਲਵਾਂਗੇ ਤੇ ਕੁਝ ਨਹੀਂ ਹੋ ਚੱਲਿਆ।
ਚਲੋ ਠੀਕ ਹੈ।
ਕਿਹੜੇ ਥੋੜੇ ਨੇ ਸਾਡੇ ਕੋਲ?
ਨਹੀਂ ਲੈਂਦੇ, ਠੀਕ ਹੈ।
ਜੇ ਉਹ ਚਾਰ ਮਰਲੇ ਬਣ ਜਾਣਗੇ, ਮਾੜਾ ਵਾ?
ਆਹੋ, ਸਗੋਂ ਚੰਗਾ ਹੀ ਹੈ। ਤੇ ਮੇਰੀ ਗੱਲ ਸੁਣੋ, ਤੇ ਲਵ ਹੁਣਾਂ ਦੇ ਪੈਸੇ ਉਹਨਾਂ ਨੇ ਕਿੱਥੋਂ ਪਾਉਣੇ ਆ?
ਪਾਉਣੇ ਨਵਦੀਪ ਕਿੱਥੋਂ ਆ ਨਾ, ਜਿੱਦਾਂ ਅੱਗੇ ਚੱਲਦਾ ਸੀ, ਕੁਝ ਫਸਲ ਦੇ ਰਲ ਜਾਣੇ ਨੇ, ਜੇ ਲੋੜ ਪਈ ਤਾਂ ਮੈਂ ਨਾ ਪਲਾਟ ਵੇਚ ਦਾਂਗੀ। ਖੁਸ਼ ਹੋਈਦਾ ਜਦੋਂ ਕੋਈ ਚੀਜ਼ ਲਈਏ, ਏਦਾਂ ਦੁਖੀ ਨਹੀਂ ਹੋਈਦਾ ਹੁੰਦਾ।
ਖੁਸ਼ੀ ਤੇ ਮੈਨੂੰ ਬਥੇਰੀ ਹੈ।
ਆਹੋ।
ਸਗੋਂ ਚੱਲ ਵਧੀਆ ਵਾ। ਤੇ ਮੇਰੀ ਗੱਲ ਸੁਣੋ, ਆਪਣੇ ਨਾਂ ਕਰਾਉਣੀ ਜੇ ਤੇ ਆਪਣੀਆਂ ਤਨਖਾਹਾਂ ਨੂੰ ਨਾ ਛੇੜਿਓ। ਇਹ ਨਾ ਭਲਾ ਉਹਨੂੰ ਹੱਲਾਸ਼ੇਰੀਆਂ ਦਿੰਦੇ ਫਿਰਿਓ ਵੀ ਨਹੀਂ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰਿਓ, ਅਸੀਂ ਆਪਣੀਆਂ ਤਨਖਾਹਾਂ ਵੀ ਦੇ ਦਾਂਗੇ ਤੁਹਾਨੂੰ। ਬਾਕੀ ਜਿਹੜਾ ਸਾਰਾ ਕੰਮ ਸਾਂਝੇ ਥਾਂ ਹੀ ਹੋਣਾ ਵਾ।
ਨਵਦੀਪ, ਉਹਦੇ ਹੁਣ ਛੇੜਨੀਆਂ ਪੈਣੀਆਂ ਨੇ।
ਲੈ ਦੱਸ, ਸਾਨੂੰ ਕੋਈ ਚੱਟੀ ਆ ਕਿ ਅਸੀਂ ਆਪਣਾ ਸਾਰਾ ਕੁਝ ਦੇਣਾ ਵਾ ਇਹਨਾਂ ਨੂੰ? ਸੋਨਾ ਵੀ ਅਸੀਂ ਕੱਢ ਕੱਢ ਕੇ ਇਹਨਾਂ ਨੂੰ ਫੜਾਈਏ, ਤਨਖਾਹਾਂ ਵੀ ਇਹਨਾਂ ਨੂੰ ਫੜਾਈਏ, ਸਾਡੀ ਇਕੱਲਿਆਂ ਦੀ ਥੋੜੀ ਬਣਨੀ ਹੈ, ਉਹਨਾਂ ਦਾ ਵੀ ਨਾਲ ਬਰਾਬਰ ਦਾ ਹਿੱਸਾ ਹੋਣਾ ਵਾ। ਜੇ ਉਹਨਾਂ ਨੇ ਨਹੀਂ ਨਾ ਕੋਈ ਪੈਸਾ ਪਾਉਣਾ ਤੇ ਆਪਣੇ ਨਾਂ ਫਿਰ ਸਾਰੀ ਕਰਾਇਓ।
ਨਵਦੀਪ, ਇੱਕ ਦਿਨ ਮੈਂ ਗੱਲ ਦੱਸਦਾ, ਦੁਨੀਆ ਭਾਵੇਂ ਇੱਧਰ ਦੀ ਉੱਧਰ ਹੋਏ, ਮੈਂ ਆਪਣੇ ਭਰਾ ਨਾਲ ਧੋਖਾ ਨਹੀਂ ਕਰ ਸਕਦਾ।